ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਆਸਾ ਰਾਗ ਵਿੱਚ ਪੱਟੀ ਲਿਖੀ ਬਾਣੀ ਚੱਲ ਰਹੀ ਹੈ। ਇਸ ਬਾਣੀ ਦੇ ਪਾਤਸ਼ਾਹ ਜੀ ਦੇ 26 ਬੰਦ ਸੰਪੂਰਨ ਹੋਏ ਸਨ। ਅਗਲਾ ਭੱਬਾ ਅਕਸ਼ਰ ਮਹਾਰਾਜ ਜੀ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਭੱਬੈ ਭਾਲੇ ਸੇ ਫਲ ਪਾਵੈ, ਗੁਰ ਪ੍ਰਸਾਦੀ ਜਿਨ ਕੋ ਭਉ ਪਿਆ। ਭੱਬੇ ਅਕਸ਼ਰ ਦੁਆਰਾ ਸਤਿਗੁਰੂ ਜੀ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਉਪਦੇਸ਼ ਬਖਸ਼ਦੇ ਹਨ ਤੇ ਬਚਨ ਕਰਦੇ ਹਨ, ਭੱਬੈ ਭਾਲੈ ਸੇ ਫਲ ਪਾਵਹਿ, ਗੁਰ ਪ੍ਰਸਾਦੀ ਜਿਨ ਕੋ ਭਉ ਪਿਆ। ਮਹਾਰਾਜ ਜੀ ਕਹਿੰਦੇ, ਹੇ ਭਾਈ, ਹੇ ਪਾਧਾ ਜੀਓ, ਉਹ ਪਰਮਾਤਮਾ ਨੂੰ ਜਿਹੜੇ ਸਦਾ ਹੀ ਉਹਦੀ ਕਿਰਪਾ ਪਾ ਲੈਂਦੇ ਹਨ, ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਦੇ ਹਿਰਦੇ ਵਿੱਚ ਭਉ ਜਾਗ ਪਿਆ ਉਹ ਪਰਮਾਤਮਾ ਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਆਪਣੇ ਅੰਦਰ ਹੀ ਉਹਨੂੰ ਖੋਜਦੇ ਹਨ, ਭਾਲਦੇ ਹਨ। ਭੱਬੇ ਭਾਲਣ ਸੇ ਫਲ ਪਾਵੈ। ਉਹ ਭਾਲਦੇ ਭਾਲਦੇ, ਖੋਜ ਕਰਦੇ ਭਾਲਦੇ ਉਹਨੂੰ ਲੱਭ ਲੈਂਦੇ ਹਨ, ਉਹਦਾ ਫਲ ਪਾ ਲੈਂਦੇ ਹਨ। ਕਿਉਂਕਿ ਜਿਨ੍ਹਾਂ ਤੇ ਪਰਮੇਸ਼ਰ ਦੀ, ਸਤਿਗੁਰਾਂ ਦੀ ਕਿਰਪਾ ਹੋ ਜਾਵੇ, ਫਿਰ ਉਹਨੂੰ ਲੱਭ ਲੈਂਦੇ ਹਨ, ਉਹਨੂੰ ਹਿਰਦੇ ਦੇ ਵਿੱਚੋਂ ਹੀ ਪਾ ਲੈਂਦੇ ਹਨ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਮਨਮੁਖ ਫਿਰਹਿ ਨਾ ਚੇਤੇ ਮੂੜੇ, ਲੱਖ 84 ਫੇਰ ਪਿਆ। ਤੇ ਮਹਾਰਾਜ ਜੀ ਅੱਗੇ ਮਨਮੁਖ ਦੀ ਗੱਲ ਕਰਦੇ ਹਨ।
ਕਹਿੰਦੇ ਕਿ ਇੱਕ ਐਸੇ ਹਨ, ਉਹਦੀ ਕਿਰਪਾ ਨਾਲ ਉਹਨੂੰ ਲੱਭ ਲੈਂਦੇ ਹਨ, ਜਗਿਆਸੂ ਨੂੰ ਪਾ ਲੈਂਦੇ ਹਨ, ਭਾਲ ਲੈਂਦੇ ਹਨ। ਇੱਕ ਐਸੇ ਵੀ ਹਨ ਜਿਹੜੇ ਮਨਮੁਖਤਾਈ ਕਰਦੇ ਹਨ। ਮਨਮੁਖ ਫਿਰੇ ਨਾ ਚੇਤੈ ਮੂੜੇ। ਮਹਾਰਾਜ ਜੀ ਕਹਿੰਦੇ ਮੂੜ ਮੱਤ ਕਰਦੇ ਹਨ, ਉਹਨਾਂ ਨੂੰ ਚੇਤੇ ਹੀ ਨਹੀਂ ਰਹਿੰਦਾ, ਉਹ ਸੰਸਾਰ ਵਿੱਚ ਤੁਰੇ ਫਿਰਦੇ ਹਨ। ਮਨਮੁਖ ਫਿਰੇ ਨਾ ਚੇਤੇ ਮੂੜੇ, ਲੱਖ 84 ਫੇਰ ਪਿਆ। ਮਹਾਰਾਜ ਜੀ ਕਹਿੰਦੇ ਉਹ ਉਹਦੇ ਬਰਾਬਰ ਸੰਸਾਰੀ ਵਸਤੂਆਂ ਭਾਲਦੇ ਹਨ, ਲੱਭਦੇ ਹਨ, ਉਹਨੂੰ ਵਿਸਾਰ ਦਿੰਦੇ ਹਨ। ਮੂੜਪੁਣੇ ਵਿੱਚ ਆਪਣੀ ਮੱਤ ਦੇ ਨਾਲ ਆਪ ਚਤਰ ਬਣ ਕੇ, ਸਿਆਣੇ ਬਣ ਕੇ ਕਿ ਅਸੀਂ ਬਹੁਤ ਸਿਆਣੇ ਆ, ਚਤਰ ਆ, ਉਹ ਚਤਰਾਈ ਦੇ ਨਾਲ ਉਹਨੂੰ ਗਵਾ ਬੈਠਦੇ ਹਨ, ਉਹਨੂੰ ਲੱਭ ਨਹੀਂ ਪਾਉਂਦੇ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਲੱਭ ਨਹੀਂ ਪਾਉਂਦੇ ਸੰਸਾਰ ਦੇ ਵਿੱਚ, ਇਹ ਮਨੁੱਖਾ ਜਨਮ ਮਾਨਸ ਦੇ ਉਹਨੂੰ ਭਾਲਣ ਵਾਸਤੇ, ਲੱਭਣ ਵਾਸਤੇ ਪ੍ਰਾਪਤ ਹੋਈ ਹੈ, ਇਹ ਨਹੀਂ ਕਿ ਸੰਸਾਰੀ ਵਸਤੂਆਂ ਦੀ ਭਾਲ ਵਾਸਤੇ। ਮਹਾਰਾਜ ਜੀ ਕਹਿੰਦੇ ਇਸ ਕਰਕੇ ਉਹ ਲੱਖ 84 ਜੂਨਾਂ ਵਿੱਚ ਫਿਰ ਚਲੇ ਜਾਂਦੇ ਹਨ। ਮੰਮੈ ਮੋਹ ਮਰਨ ਮਧਸੂਦਨ, ਮਰਨ ਭਇਆ ਤਬ ਚੇਤਿਆ। ਮਹਾਰਾਜ ਜੀ ਕਹਿੰਦੇ ਇੱਕ ਐਸੇ ਵੀ ਹਨ, ਮੰਮੇ ਅਕਸ਼ਰ ਦੁਆਰਾ ਪਾਤਸ਼ਾਹ ਜੀ ਉਪਦੇਸ਼ ਬਖਸ਼ਦੇ ਹਨ, ਜਿਹੜੇ ਮੋਹ ਦੇ ਵਿੱਚ ਹੀ ਫਸੇ ਰਹਿੰਦੇ ਹਨ। ਮੰਮੇ ਮੋਹ ਮਰਨ, ਮਰਨ ਤੱਕ ਹੀ ਉਹ ਮੋਹ ਤੋਂ ਛੁੱਟ ਨਹੀਂ ਸਕਦੇ। ਤੇ ਮਹਾਰਾਜ ਜੀ ਕਹਿੰਦੇ ਜਿੱਦਣ ਮਰਨਾ ਹੁੰਦਾ ਹੈ ਨਾ, ਫਿਰ ਉਹ ਚੇਤੇ ਹੁੰਦਾ ਹੈ ਕਿ ਉਹ ਪਰਮਾਤਮਾ ਵੀ ਸੀ ਉੱਪਰ, ਪਰਮਾਤਮਾ ਵੀ ਸੀ ਨੇੜੇ, ਜਿਹਨੂੰ ਚੇਤੇ ਹੀ ਨਹੀਂ ਕੀਤਾ, ਜ਼ਿੰਦਗੀ ਗਵਾ ਬੈਠਿਆ। ਫਿਰ ਪਛਤਾਵੇ ਤੋਂ ਬਿਨਾਂ ਕੁਝ ਮਿਲਦਾ ਨਹੀਂ। ਤੇ ਮਹਾਰਾਜ ਕਹਿੰਦੇ ਮੰਮਾ ਮੋਹ ਮਰਨ ਮਧਸੂਦਨ, ਮੋਹ ਦੇ ਵਿੱਚ ਮਹਾਰਾਜ ਜੀ ਕਹਿੰਦੇ ਭਾਈ ਜ਼ਿੰਦਗੀ ਗੁਜ਼ਾਰੀ ਜਾਂਦਾ ਮਨੁੱਖ ਮੋਹ ਦੇ ਵਿੱਚ ਫਸਿਆ ਹੋਇਆ, ਇਹਨੂੰ ਮਰਨਾ ਭੁੱਲ ਜਾਂਦਾ, ਵਿਸਾਰ ਦਿੰਦਾ ਮਰਨ ਨੂੰ। ਤੇ ਉੱਥੇ ਨਾਲ ਨਾਲ ਮਧਸੂਦਨ ਪਰਮਾਤਮਾ ਹੈ ਪਰਮੇਸ਼ਰ, ਉਹਦਾ ਨਾਮ ਹੈ, ਕਹਿੰਦੇ ਉਹਨੂੰ ਵੀ ਭੁੱਲ ਜਾਂਦਾ। ਕਹਿੰਦੇ ਆਤਮਾ ਨੂੰ ਤੇ ਮਾਰ ਹੀ ਲੈਂਦਾ ਹੈ ਫੁਰਨਿਆਂ ਦੇ ਵਿੱਚ, ਸੰਸਾਰ ਮੋਹ ਦੇ ਵਿੱਚ। ਤੇ ਸਰੀਰਕ ਤੌਰ ਤੇ ਜਦੋਂ ਮਰਦਾ ਮਹਾਰਾਜ ਜੀ ਕਹਿੰਦੇ ਫਿਰ ਚੇਤੇ ਆਉਂਦਾ ਅਖੀਰਲੇ ਸਵਾਸ ਤੇ ਕਿ ਪਰਮਾਤਮਾ ਨੂੰ ਚੇਤੇ ਕਰਦਾ, ਯਾਰ ਸੰਸਾਰ 'ਚ ਆਇਆ ਸੀ, ਇਹ ਤਾਂ ਸਮਾਂ ਹੀ ਗਵਾ ਬੈਠਾ, ਖੁੰਝ ਗਿਆ ਸਮਾਂ। ਫਿਰ ਪਿਆਰਿਓ ਪਛਤਾਣ ਤੋਂ ਬਿਨਾਂ ਕੁਝ ਪ੍ਰਾਪਤ ਨਹੀਂ ਹੁੰਦਾ। ਕਾਇਆ ਭੀਤਰ ਅਵਰੋ ਪੜਿਆ, ਮੰਮਾ ਅੱਖਰ ਵਿਸਰਿਆ। ਤੇ ਮਹਾਰਾਜ ਜੀ ਕਹਿੰਦੇ ਕਾਇਆ ਤੌਰ ਤੇ ਤਾਂ ਬਹੁਤ ਪੜ੍ਹਿਆ ਲਿਖਿਆ ਹੈ, ਸਤਿਗੁਰੂ ਜੀ ਕਹਿੰਦੇ ਬਹੁਤ ਪੜ੍ਹ ਲੈਂਦਾ, ਕਾਇਆ ਤੌਰ ਤੇ, ਸਰੀਰਕ ਤੌਰ ਤੇ ਭੀਤਰ ਪੜ੍ਹ ਲੈਂਦਾ, ਬਹੁਤ ਜ਼ਿਆਦਾ ਪੜ੍ਹਿਆ ਹੋਇਆ, ਸਿਆਣਾ ਸਮਝਦਾ ਕਿ ਮੈਂ ਪੜ੍ਹਿਆ ਲਿਖਿਆ ਹਾਂ। ਇਸੇ ਮੱਧ ਦੇ ਵਿੱਚ ਹੀ ਘਰ ਵਿੱਚ ਕਿ ਮੈਂ ਬਹੁਤ ਪੜ੍ਹਿਆ, ਮੈਂ ਗਿਆਨਵਾਨ ਹਾਂ, ਸੂਝਵਾਨ ਹਾਂ, ਤੇ ਮੰਮਾ ਅੱਖਰ ਵਿਸਰਿਆ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਨੂੰ ਤਾਂ ਵਿਸਾਰਤਾ, ਉਹਨੂੰ ਤਾਂ ਭੁੱਲ ਗਿਆ। ਮਹਾਰਾਜ ਜੀ ਕਹਿੰਦੇ ਮੰਮੇ ਅਕਸ਼ਰ ਦੁਆਰਾ ਉਹਨੂੰ ਲੱਭਣਾ ਸੀ, ਉਹਦੀ ਪ੍ਰਾਪਤੀ ਕਰਨੀ ਸੀ, ਪਰ ਇਹ ਮੱਧ ਵਿੱਚ ਸੰਸਾਰੀ ਪੜ੍ਹਿਆ ਲਿਖਿਆ, ਮੇਰੇ ਕੋਲ ਬਹੁਤ ਗਿਆਨ ਹੈ, ਮੈਂ ਬਹੁਤ ਚਤਰ ਹਾਂ, ਮੈਂ ਬਹੁਤ ਸਿਆਣਾ ਵਾਂ, ਇਸੇ ਜਿੱਦ ਦੇ ਵਿੱਚ ਹੀ ਉਹਨੂੰ ਭੁੱਲ ਗਿਆ। ਮਹਾਰਾਜ ਜੀ ਕਹਿੰਦੇ ਉਹ ਭੀਤਰ ਸੀ, ਨੇੜੇ ਸੀ, ਨਜ਼ਦੀਕ ਸੀ, ਕਾਇਆ ਭੀਤਰ ਅਵਰੋ ਪੜ੍ਹਿਆ। ਮਹਾਰਾਜ ਜੀ ਕਹਿੰਦੇ ਬਾਹਰੋਂ ਤਾਂ ਪੜ੍ਹਿਆ ਸੀ, ਪਰ ਉਹਦੇ ਸਾਹਮਣੇ ਫੇਲ ਹੋ ਗਿਆ। ਉਹ ਪਰਮਾਤਮਾ ਦੀ ਨਿਗਾਹ ਵਿੱਚ ਅਨਪੜ੍ਹ ਹੀ ਰਿਹਾ। ਮੰਮਾ ਅੱਖਰ ਵਿਸਰਿਆ। ਮਹਾਰਾਜ ਜੀ ਕਹਿੰਦੇ ਉਹਨੂੰ ਵਿਸਾਰਤਾ, ਭੁੱਲ ਗਿਆ। ਯਈਐ ਜਨਮ ਨਾ ਹੋਵੀ ਕਦ ਹੀ, ਜੇਕਰ ਸੱਚ ਪਛਾਣੈ। ਜੇ ਸੱਚ ਦੀ ਪਛਾਣ ਕਰ ਲੈਂਦਾ, ਜੱਜੇ ਅਕਸ਼ਰ ਦੁਆਰਾ ਮਹਾਰਾਜ ਜੀ ਅੱਗੇ ਉਪਦੇਸ਼ ਬਖਸ਼ਦੇ ਹਨ। ਕਹਿੰਦੇ ਪਾਧਾ ਜੀ, ਜੇ ਸੱਚ ਦੀ ਪਛਾਣ ਕਰਦਾ, ਯਈਐ ਜਨਮ ਨਾ ਹੋਈ ਕਦ ਹੀ, ਜੇਕਰ ਸੱਚ ਪਛਾਣੈ। ਮਹਾਰਾਜ ਜੀ ਕਹਿੰਦੇ ਜੱਜੇ ਦੁਆਰਾ ਉਪਦੇਸ਼ ਬਖਸ਼ਦੇ, ਕਹਿੰਦੇ ਫਿਰ ਹਜ਼ਾਰ ਵਾਰ ਜਨਮ ਨਾ ਲੈਣਾ ਪੈਂਦਾ। ਜੇ ਸੱਚ ਦੀ ਪਛਾਣ ਕਰ ਲੈਂਦਾ, ਸੱਚ ਨੂੰ ਪਛਾਣ ਲੈਂਦਾ, ਇਹ ਹਾਲ ਨਹੀਂ ਸੀ ਹੋਣਾ। ਗੁਰਮੁਖ ਆਖੈ ਗੁਰਮੁਖ ਬੁੱਝੈ, ਗੁਰਮੁਖ ਏਕੋ ਜਾਣੈ। ਇਹ ਮਹਾਰਾਜ ਜੀ ਕਹਿੰਦੇ ਪਰ ਜਿਹੜੇ ਗੁਰੂ ਦੀ ਮੱਤ ਲੈਂਦੇ ਹਨ, ਪਾਤਸ਼ਾਹ ਜੀ ਕਹਿੰਦੇ ਪਾਧਾ ਜੀ ਉਹ ਗੁਰੂ ਨੂੰ ਆਖਦੇ ਵੀ ਹਨ, ਬੁੱਝਦੇ ਵੀ ਹਨ ਤੇ ਪਛਾਣਦੇ ਵੀ ਹਨ। ਗੁਰਮੁਖ ਆਖੈ, ਉਹ ਜੀਭ ਰਾਹੀਂ ਆਖਦੇ ਹਨ, ਉਹਨੂੰ ਪੜ੍ਹਦੇ ਹਨ, ਉਹਦੀ ਬਾਣੀ ਨੂੰ ਜੀਭ ਰਾਹੀਂ ਗਾਉਂਦੇ ਹਨ। ਗੁਰਮੁਖ ਆਖੈ ਗੁਰਮੁਖ ਬੁੱਝੈ, ਫਿਰ ਉਹਦੀ ਵਿਚਾਰ ਨੂੰ ਬੁੱਝਦੇ ਵੀ ਹਨ, ਉਹਦੇ ਗੁਣਾਂ ਨੂੰ, ਉਹਦੇ ਦਿੱਤੀ ਹੋਈ ਸਿੱਖਿਆ ਨੂੰ ਸਮਝਦੇ ਵੀ ਹਨ। ਮਹਾਰਾਜ ਜੀ ਕਹਿੰਦੇ ਗੁਰਮੁਖ ਏਕੋ ਜਾਣੈ, ਪਰ ਉਹ ਇੱਕੋ ਨੂੰ ਜਾਣ ਲੈਂਦੇ ਹਨ। ਅਸੀਂ ਦੁਨੀਆ ਨਾਲ ਰਿਸ਼ਤੇ ਬਣਾਈ ਫਿਰਦੇ ਹਾਂ, ਜਾਣ ਪਛਾਣ ਕੱਢਦੇ ਹਾਂ, ਪਰ ਗੁਰਮੁਖ ਇੱਕੋ ਨੂੰ ਜਾਣ ਲੈਂਦੇ ਹਨ ਕਿ ਇੱਕੋ ਹੀ ਸਾਰਾ ਪਸਾਰਾ, ਇੱਕੋ ਹੀ ਸਾਰਾ ਕੁਝ ਕਰ ਰਿਹਾ ਹੈ, ਇੱਕੋ ਦਾ ਹੀ ਸਾਰਾ ਕੁਝ ਹੈ। ਇਸ ਕਰਕੇ ਗੁਰਮੁਖ ਉਹਨੂੰ ਪਾ ਲੈਂਦੇ ਹਨ। ਗੁਰਮੁਖ ਬੂਝੈ, ਗੁਰਮੁਖ ਆਖੈ, ਗੁਰਮੁਖ ਬੁੱਝੈ, ਗੁਰਮੁਖ ਏਕੋ ਜਾਣੈ। ਉਹ ਇੱਕੋ ਪਰਮਾਤਮਾ ਤੇ ਟੇਕ, ਭਰੋਸਾ, ਯਕੀਨ ਬਣਾ ਲੈਂਦੇ ਹਨ, ਦੁਨੀਆ ਤੋਂ ਖਹਿੜਾ ਛੁਡਾ ਲੈਂਦੇ ਹਨ, ਸੰਸਾਰ ਤੋਂ ਖਹਿੜਾ ਛੁੱਟ ਕੇ ਸੱਚੇ ਮਾਲਕ ਨਾਲ, ਇੱਕੋ ਨਾਲ ਜੁੜ ਜਾਂਦੇ ਹਨ। ਰਾਰੈ ਰਵ ਰਿਹਾ ਸਭ ਅੰਤਰ, ਜੇਤੇ ਕੀਏ ਜੰਤਾ। ਰਾਰਾ ਅਕਸ਼ਰ ਅੱਗੇ ਮਹਾਰਾਜ ਜੀ ਆਰੰਭ ਕਰਦੇ ਹਨ। ਰਾਰੇ ਰਵ ਰਿਹਾ ਸਭ ਅੰਤਰ, ਸਾਰੇ ਜਗਤ ਦੇ ਵਿੱਚ ਜਿੰਨੇ ਜੀ ਹਨ, ਸਾਰੀ ਸ੍ਰਿਸ਼ਟੀ ਦੇ ਸਾਰਿਆਂ ਦੇ ਵਿੱਚ ਉਹ ਰਵ ਰਿਹਾ ਹੈ।
ਸਾਰਿਆਂ ਵਿੱਚ ਵਰਤ ਰਿਹਾ ਨਾ, ਤਾਂ ਹੀ ਸਾਰਾ ਜਗਤ ਚੱਲ ਰਿਹਾ। ਜੀਵ ਜੰਤੂ ਮਨੁੱਖਤਾ ਤੱਕ, ਜੀਵ ਜੰਤੂਆਂ ਤੱਕ, ਸੂਖਮ ਜੀਵਾਂ ਤੱਕ ਉਹ ਚਲਾ ਰਿਹਾ। ਤੇ ਮਹਾਰਾਜ ਜੀ ਕਹਿੰਦੇ ਰਾਰੇ ਰਵ ਰਿਹਾ ਸਭ ਅੰਤਰ, ਸਾਰਿਆਂ ਦੇ ਅੰਦਰ ਉਹ ਵਸਦਾ ਹੈ। ਜੇਤੇ ਕੀਏ ਜੰਤਾ, ਜਿੰਨੇ ਉਹਨੇ ਜੀ ਜੰਤੂ ਪੈਦਾ ਕੀਤੇ ਹਨ। ਜੰਤ ਉਪਾਏ ਧੰਦੇ ਸਭ ਲਾਏ, ਕਰਮ ਹੁਆ ਤਿਨ ਨਾਮ ਲਿਆ। ਮਹਾਰਾਜ ਜੀ ਕਹਿੰਦੇ ਉਹ ਸ੍ਰਿਸ਼ਟੀ ਦੇ ਪਾਦਾ ਜੀ ਜੀਵਾਂ ਨੂੰ ਉਹਨੇ ਧੰਦੇ ਲਾਇਆ ਹੋਇਆ। ਜਿਤ ਉਪਾਏ ਧੰਦੇ ਸਭ ਲਾਏ। ਮਹਾਰਾਜ ਜੀ ਕਹਿੰਦੇ ਮਾਇਆ ਦੇ ਧੰਦੇ ਬਖਸ਼ ਕੇ ਮਾਇਆ ਦਾ ਮਿੱਠਾ ਮੋਹ ਪੈਦਾ ਕਰਤਾ ਉਹਨੇ। ਸ੍ਰਿਸ਼ਟੀ ਦੇ ਵਿੱਚ ਮਾਇਆਵਤੀ ਤੋਂ ਸ੍ਰਿਸ਼ਟੀ ਪੈਦਾ ਹੋਈ। ਤੇ ਮਹਾਰਾਜ ਜੀ ਕਹਿੰਦੇ ਜੀ ਉਪਾਏ, ਜੀ ਪੈਦਾ ਕੀਤੇ ਤੇ ਪੈਦਾ ਕਰਕੇ ਉਹਨਾਂ ਨੂੰ ਮਾਇਆ ਦੇ ਧੰਦੇ ਬਖਸ਼ਤੇ। ਉਹ ਕਿਉਂ? ਮਾਇਆ ਦੇ ਮੋਹ ਦੇ ਵਿੱਚ ਮਿੱਠਾ, ਸਾਨੂੰ ਸਾਰਿਆਂ ਨੂੰ ਮਾਇਆ ਦਾ ਮੋਹ ਮਿੱਠਾ ਲੱਗਦਾ ਨਾ, ਸ੍ਰਿਸ਼ਟੀ ਮਿੱਠੀ ਲੱਗਦੀ ਹੈ। ਹਰ ਜੀਵ ਨਾਲ ਸਾਡਾ ਮੋਹ ਹੈ, ਹਰ ਵਸਤੂ ਨਾਲ ਮੋਹ ਹੈ। ਤੇ ਅੰਮ੍ਰਿਤ ਕੌੜਾ ਲੱਗਦਾ, ਅੰਮ੍ਰਿਤ ਦੇ ਤਾਂ ਨੇੜੇ ਨਹੀਂ ਹੁੰਦੇ। ਉਹ ਮਿੱਠਾ ਲੱਗਦਾ ਜ਼ਹਿਰ, ਤੇ ਅੰਮ੍ਰਿਤ ਜਿਹੜਾ ਉਹ ਕੌੜਾ ਲੱਗਦਾ। ਮਹਾਰਾਜ ਜੀ ਕਹਿੰਦੇ ਜਿੰਨੇ ਜੰਤੇ ਉਹ ਧੰਦੇ ਲਾਏ, ਮਾਇਆ ਦਾ ਪਸਾਰਾ ਪਸਾਰਤਾ, ਜਿਹਦੇ ਮਿੱਠੇ ਆਨੰਦ ਵਿੱਚ ਫਸਿਆ ਰਹਿੰਦਾ ਮਨੁੱਖ। ਕਰਮ ਹੋਆ ਤਿਨ ਨਾਮ ਮਿਲਿਆ। ਜੇ ਗੁਰੂ ਨੇ ਕਰਮ ਜਗਾਤਾ ਤੇ ਸੱਚਾ ਨਾਮ ਦੀ ਪ੍ਰਾਪਤੀ ਹੋਈ। ਵਿਰਲੇ ਵਿਰਲੇ ਗੁਰਮੁਖ ਉਹਨੂੰ ਪਾ ਲੈਂਦੇ ਹਨ। ਲੱਲੇ ਲਾਏ ਧੰਦੇ ਜਿਨ ਛੋਡੀ, ਮਿੱਠਾ ਮਾਇਆ ਮੋਹ ਕੀਆ। ਦੇਖੋ ਜਵਾਬ ਦਿੱਤਾ ਅੱਗੇ, ਕਹਿੰਦੇ ਲੱਲੇ ਲਾਏ ਧੰਦੇ ਜਿਨ ਛੋਡੀ। ਧੰਦਿਆਂ ਦੇ ਵਿੱਚ ਮਨੁੱਖ ਨੂੰ ਬਣਾ ਕੇ, ਸ੍ਰਿਸ਼ਟੀ ਨੂੰ ਬਣਾ ਕੇ ਧੰਦੇ ਵੀ ਬਖਸ਼ਤੇ, ਮਾਇਆ ਦੇ ਵਿੱਚ ਛੱਡਤਾ। ਤੇ ਮਾਇਆ ਸ੍ਰਿਸ਼ਟੀ ਜਿਹੜੀ ਆ ਉਹ ਸਾਨੂੰ ਮਿੱਠੀ ਲੱਗਣ ਲੱਗ ਪਈ, ਮੋਹ ਦੇ ਵਿੱਚ ਫਸਿਆ ਰਿਹਾ। ਖਾਣਾ ਪੀਣਾ ਸਮ ਕਰ ਸਹਿਣਾ, ਭਾਣੇ ਤਾ ਕੇ ਹੁਕਮ ਪਿਆ। ਮਹਾਰਾਜ ਜੀ ਕਹਿੰਦੇ ਖਾਣਾ ਪੀਣਾ ਸਮ ਕਰ ਸਹਿਣਾ, ਕਹਿੰਦੇ ਸਭ ਕੁਛ ਉਹਦਾ ਹੁਕਮ ਹੈ। ਖਾਂਦੇ ਰਹੇ, ਪੀਂਦੇ ਰਹੇ, ਸਹਿੰਦੇ ਰਹੇ ਸਰੀਰ ਤੇ ਸਭ ਕੁਛ, ਦੁੱਖ ਅਤੇ ਸੁੱਖ, ਪਰ ਇਹ ਉਹਦਾ ਹੁਕਮ ਹੈ। ਮਹਾਰਾਜ ਜੀ ਕਹਿੰਦੇ ਖਾਣਾ ਵੀ ਉਹਦੇ ਹੁਕਮ 'ਚ ਹੈ, ਪੀਣਾ ਵੀ ਉਹਦੇ ਹੁਕਮ 'ਚ ਹੈ ਅਤੇ ਸਹਿਣਾ ਵੀ ਉਹਦੇ ਹੁਕਮ 'ਚ ਹੈ, ਦੁੱਖ ਅਤੇ ਸੁੱਖ। ਤੇ ਮਹਾਰਾਜ ਜੀ ਕਹਿੰਦੇ ਭਾਣੇ ਤਾ ਕੇ ਹੁਕਮ ਪਿਆ, ਉਹਦੇ ਭਾਣੇ ਦੇ ਵਿੱਚ, ਹੁਕਮ ਦੇ ਵਿੱਚ ਇਹ ਸਭ ਕੁਛ ਹੈ। ਵਾਵੈ ਵਾਸੁਦੇਵ ਪਰਮੇਸ਼ਰ, ਵੇਖਣ ਕੋ ਜਿਨ ਵੇਸ ਕੀਆ। ਤੇ ਮਹਾਰਾਜ ਜੀ ਕਹਿੰਦੇ ਜਿੰਨੇ ਸ੍ਰਿਸ਼ਟੀ ਦੇ ਵੇਸ ਹਨ, ਵਾਵੇ ਅਕਸ਼ਰ ਦੁਆਰਾ ਮਹਾਰਾਜ ਜੀ ਉਪਦੇਸ਼ ਬਖਸ਼ਦੇ ਹਨ। ਕਹਿੰਦੇ ਪਾਦਾ ਜੀ ਜਿੰਨੇ ਸ੍ਰਿਸ਼ਟੀ 'ਚ ਤੁਸੀਂ ਵੇਸ ਦੇਖਦੇ ਹੋ, ਇਹ ਪਰਮੇਸ਼ਰ ਦੇ ਹਨ। ਵੇਸ ਵਾਵੇ ਵੇ ਵਾਸੁਦੇਵ ਪਰਮੇਸ਼ਰ, ਵੇਖਣ ਕੋ ਜਿਨ ਵੇਸ ਕੀਆ। ਇਹ ਸ੍ਰਿਸ਼ਟੀ ਨੂੰ ਵੇਖਣ ਵਾਸਤੇ ਉਹਨੇ ਅਨੇਕਾਂ ਹੀ ਵੇਸ ਧਾਰਨ ਕਰ ਲਏ। ਸ੍ਰਿਸ਼ਟੀ ਨੂੰ ਵੇਖ ਰਿਹਾ, ਸ੍ਰਿਸ਼ਟੀ ਨੂੰ ਦੇ ਬਣਾ ਕੇ ਉਹਨੂੰ ਧੰਦੇ ਬਖਸ਼ ਕੇ ਤੇ ਉਹਨੂੰ ਤੱਕ ਵੀ ਰਿਹਾ ਹੈ। ਵੇਖੈ ਚਾਖੇ ਸਭ ਕਿਛ ਜਾਣੈ, ਅੰਤਰ ਬਾਹਰ ਰਬ ਰਹਾ।
ਉਹ ਵੇਖਦਾ ਵੀ ਪਿਆਰਿਓ, ਸਭ ਕੁਝ ਚੱਖਦਾ ਵੀ ਹੈ ਜੀਵਾਂ ਦੇ ਵਿੱਚ, ਅੰਤਰ ਬਾਹਰ ਸਾਰੀ ਜਗ੍ਹਾ ਤੇ ਉਹ ਰਵ ਰਿਹਾ, ਵਸ ਰਿਹਾ। ਰਾੜੈ ਰਾੜ ਕਰੇ ਕਿਆ ਪ੍ਰਾਨੀ, ਤਿਸੇ ਧਿਆਵੋ ਜੇ ਅਮਰ ਹੁਆ। ਰਾੜਾ ਅਕਸ਼ਰ ਮਹਾਰਾਜ ਜੀ ਬਖਸ਼ਦੇ ਹਨ। ਰਾੜਾ, ਰਾੜੇ ਰਾੜ ਕਰੇ ਕਿਆ ਪ੍ਰਾਨੀ। ਮਹਾਰਾਜ ਜੀ ਕਹਿੰਦੇ ਕੂ ਪ੍ਰਾਨੀ ਹੈ ਜੀਵ, ਤੂੰ ਕਾਹਦਾ ਭਰਮ ਕਰਦਾ, ਵਹਿਮ ਕਰਦਾ, ਸੋਚਦਾ, ਤਿਸੇ ਧਿਆਵੋ ਜੇ ਅੰਬਰ ਹੁਆ। ਆਮਰ, ਆਮਰ ਇਹ ਅਰਥ ਬਣਦਾ ਜਿਹੜਾ ਕਿ ਮਰਦਾ ਨਹੀਂ ਹੈ। ਅੰਬਰ ਦਾ ਅਰਥ ਬਣਦਾ ਜਿਹੜਾ ਮਰਦਾ ਨਹੀਂ। ਅੰਬਰ ਤੋਂ ਭਾਵ ਆ ਅਤੇ ਮਰ, ਜਿਹੜਾ ਕਿ ਮਰਦਾ ਹੀ ਨਹੀਂ ਕਦੀ, ਜੰਮਦਾ ਮਰਦਾ ਹੀ ਨਹੀਂ ਕਦੀ, ਅੰਬਰ ਹੈ। ਤੇ ਮਹਾਰਾਜ ਜੀ ਕਹਿੰਦੇ ਪ੍ਰਾਨੀ ਤਿਸੇ ਧਿਆਵੋ। ਮਹਾਰਾਜ ਜੀ ਕਹਿੰਦੇ ਹੇ ਮਨੁੱਖ, ਹੇ ਜੀਵ, ਉਹ ਹਰੀ ਨੂੰ ਧਿਆਉਣਾ ਕਰ, ਪਰਮੇਸ਼ਰ ਨੂੰ, ਪ੍ਰਭੂ ਨੂੰ ਚੇਤੇ ਕਰ, ਜਿਹੜਾ ਆਪ ਤਾਂ ਅਮਰ ਹੈ, ਜੂਨਾਂ ਤੋਂ ਰਹਿਤ ਹੈ। ਜੇ ਤੂੰ ਧਿਆਏਂਗਾ ਤੇਰੀ ਆਤਮਾ ਵੀ ਜੂਨਾਂ ਤੋਂ ਰਹਿਤ ਹੋ ਜਾਵੇਗੀ, ਅਮਰ ਹੋ ਜਾਵੇਗੀ। ਤਿਸੇ ਧਿਆਓ ਸੱਚ ਸਮਾਵੋ, ਉਸ ਵਿਟੋਂ ਕੁਰਬਾਨ ਕੀਆ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਧਿਆਵੋ, ਸੱਚ ਸਮਾਵੋ। ਜਦੋਂ ਉਹਨੂੰ ਧਿਆਵੋਗੇ ਵਾਰ-ਵਾਰ ਹਿਰਦੇ ਵਿੱਚ ਆਪਣੇ ਆਪ ਆਟੋਮੈਟਿਕ ਸੱਚ ਵਸ ਜਾਵੇਗਾ, ਝੂਠ ਨਾਸ ਹੋ ਜਾਵੇਗਾ, ਵਿਕਾਰਾਂ ਦਾ ਨਾਸ ਹੋ ਜਾਵੇਗਾ, ਉਹ ਸੱਚਾ ਮਹਾਰਾਜ ਜੀ ਕਹਿੰਦੇ ਪ੍ਰਕਾਸ਼ ਹੋ ਜਾਵੇਗਾ। ਇਸ ਕਰਕੇ ਉਹਨੂੰ ਧਿਆਵੋ ਭਾਈ। ਉਹ ਮਹਾਰਾਜ ਜੀ ਕਹਿੰਦੇ ਮੈਂ ਤਾਂ ਉਹ ਤੋਂ ਕੁਰਬਾਨ ਜਾਂਦਾ। ਉਹ ਵਿਟੋਂ ਕੁਰਬਾਨ ਕੀਆ, ਉਹਦੇ ਵਿੱਚੋਂ ਮੈਂ ਕੁਰਬਾਨ ਜਾਂਦਾ ਹਾਂ। ਹਾ ਹਾ ਹੈ ਹਾ ਹੈ ਹੋਰ ਨਾ ਕੋਈ ਦਾਤਾ, ਜੀ ਉਪਾਏ ਜਿਨ ਰਿਜਕ ਦੀਆ। ਮਹਾਰਾਜ ਜੀ ਕਹਿੰਦੇ ਹਾਹੇ ਅਕਸ਼ਰ ਤੋਂ ਉਪਦੇਸ਼ ਦਿੰਦੇ ਹਨ, ਹਾ ਹਾ ਹੋਰ ਨਾ ਕੋਈ। ਮਹਾਰਾਜ ਜੀ ਕਹਿੰਦੇ ਹੋਰ ਜਗਤ ਦਾ ਕੋਈ ਵਾਲੀ ਨਹੀਂ, ਮਾਲਕ ਨਹੀਂ, ਸਾਈਂ ਨਹੀਂ, ਇੱਕੋ ਹੀ ਹੈ ਦਾਤਾ। ਜੀਆਂ ਜੀ ਉਪਾਏ ਜਿਨ ਰਿਜਕ ਦੀਆ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮਹਾਰਾਜ ਜੀ ਕਹਿੰਦੇ ਜਿਹਨੇ ਜੀ ਤਾਂ ਪੈਦਾ ਕੀਤੇ ਹਨ ਤੇ ਉਹਨਾਂ ਨੂੰ ਰਿਜਕ ਵੀ ਦਿੱਤਾ ਹੈ, ਉਹਨਾਂ ਨੂੰ ਖਾਣ ਵਾਸਤੇ, ਪਹਿਨਣ ਵਾਸਤੇ, ਵਰਤਣ ਵਾਸਤੇ ਸਾਰਾ ਕੁਝ ਇੰਤਜ਼ਾਮ ਕੀਤਾ ਨਾਲ। ਇਹ ਨਹੀਂ ਕਿ ਪੈਦਾ ਹੀ ਕੀਤਾ ਇਕੱਲੇ, ਸਾਰਾ ਕੁਝ ਹੀ ਬਖਸ਼ਿਆ ਨਾਲ ਕਰਮਾਂ ਦਾ। ਮਹਾਰਾਜ ਜੀ ਕਹਿੰਦੇ ਇੱਕੋ ਹੀ ਹੈ, ਹਾ ਹੈ ਹੋਰ ਨਾ ਕੋਈ ਦਾਤਾ। ਜਿਨ੍ਹਾਂ ਸੰਸਾਰ ਦੇ ਆਮ ਲੋਕ ਜਿਹੜੇ ਸੰਸਾਰੀ ਲੋਕਾਂ ਨੂੰ ਆਪਣੇ ਗੁਰੂ ਮੰਨਦੇ ਹਨ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸਮਝ ਆ ਜਾਣੀ ਚਾਹੀਦੀ ਹੈ ਕਿ ਇੱਕੋ ਹੀ ਸਾਰੀ ਸ੍ਰਿਸ਼ਟੀ ਦਾ ਸਾਈਂ ਹੈ, ਦਾਤਾ ਹੈ, ਸਾਰਾ ਸਾਰਿਆਂ ਨੂੰ ਰਿਜ਼ਕ ਦੇ ਰਿਹਾ, ਖਾਣ ਵਾਸਤੇ, ਪਹਿਨਣ ਵਾਸਤੇ ਸਭ ਕੁਝ ਬਖਸ਼ਦਾ ਹੈ। ਹਰ ਨਾਮ ਧਿਆਓ ਹਰ ਨਾਮ ਸਮਾਓ, ਅਨਦਿਨ ਲਾਹਾ ਹਰ ਨਾਮ ਲੀਆ।
ਤੇ ਮਹਾਰਾਜ ਜੀ ਦੇਖੋ ਅਖੀਰਲੇ ਪਦਾਂ ਵਿੱਚ ਬਚਨ ਕਰਦੇ ਹਨ, ਨਾਮ ਹਰ ਨਾਮ ਧਿਆਵੋ, ਹਰ ਨਾਮ ਸਮਾਵੋ, ਅਨਦਿਨ ਲਾਹਾ ਹਰ ਨਾਮ ਲੀਆ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਪਾਧਾ ਜੀਓ ਨਾਮ ਨੂੰ ਧਿਆਉਣਾ ਕੀਤਾ, ਨਾਮ ਨੂੰ ਜਪਣਾ ਕੀਤਾ, ਉਹਨਾਂ ਦੇ ਅੰਦਰ ਨਾਮ ਸਮਾ ਗਿਆ। ਅਨਦਿਨ ਲਾਹਾ ਹਰ ਨਾਮ ਲਿਆ, ਉਹਨਾਂ ਨੇ ਦਿਨ ਰਾਤ ਉਹਦਾ ਲਾਹਾ ਖੱਟ ਲਿਆ, ਲਾਭ ਲੈ ਲਿਆ। ਅੱਗੇ ਅਖੀਰਲਾ ਅਕਸ਼ਰ ਮਹਾਰਾਜ ਜੀ ਈੜੀ ਬਖਸ਼ਿਸ਼ ਕਰਦੇ ਨੇ। ਆਈੜੀ ਆਪ ਕਰੇ ਜਿਨ ਛੋਡੀ, ਜੋ ਕਿਛ ਕਰਨਾ ਸੋ ਕਰ ਰਿਹਾ। ਈੜੀ ਅਕਸ਼ਰ ਦੁਆਰਾ ਮਹਾਰਾਜ ਜੀ ਬਚਨ ਕਰਦੇ ਨੇ। ਅਖੀਰਲਾ ਅਕਸ਼ਰ 35ਵੀਂ ਅਕਸ਼ਰ ਹੈ ਅਖੀਰਲਾ। ਆਪ ਕਰੇ ਜਿਨ ਛੋਡੀ, ਆਪ ਉਹ ਕਰਦਾ ਸਭ ਕੁਛ, ਜੋ ਕਿਛ ਕਰਨਾ ਸੋ ਕਰ ਰਿਹਾ। ਜੋ ਚਾਹੁੰਦਾ ਹੈ ਨਾ ਉਹ ਉਹੀ ਸ੍ਰਿਸ਼ਟੀ ਵਿੱਚ ਵਰਤਦਾ, ਉਹੀ ਜੀਵ ਕਰਦਾ ਹੈ। ਆਪਣੇ ਆਪ ਮਹਾਰਾਜ ਜੀ ਕਹਿੰਦੇ ਪਾਧਾ ਜੀ ਉਹ ਇੱਥੇ ਕੁਝ ਨਹੀਂ ਵਰਤਦਾ ਸ੍ਰਿਸ਼ਟੀ 'ਚ, ਆਪਣੇ ਆਪ ਅਸੀਂ ਕੁਝ ਨਹੀਂ ਕਰ ਸਕਦੇ। ਆਈੜੀ ਈੜੀ ਤੋਂ ਈੜੀ ਨੂੰ ਆਈੜੀ ਬੋਲਦੇ ਹਨ ਮਹਾਰਾਜ। ਐੜੀ ਆਪ ਕਰੇ ਜਿਨ ਛੋਡੀ, ਜੋ ਕਿਛ ਕਰਨਾ ਸੋ ਕਰ ਰਿਹਾ। ਮਹਾਰਾਜ ਜੀ ਕਹਿੰਦੇ ਆਪ ਕਰੇ ਜਿਨ ਛੋਡੀ, ਆਪ ਕਰਕੇ ਛੱਡ ਦਿੰਦਾ ਉਹ ਮਾਲਕ। ਜਿਨ ਕਿਰਿਆ ਜੋ ਕਿਛ ਕਰਨਾ, ਜੋ ਚਾਹੁੰਦਾ ਹੈ ਮਹਾਰਾਜ ਜੀ ਅਕਾਲ ਪੁਰਖ, ਸੋ ਮਨੁੱਖ ਕਰਦਾ, ਸੋ ਜੀਵ ਕਰਦੇ ਹਨ। ਤੇ ਆਪਾਂ ਪੜ੍ਹਦੇ ਹਾਂ, ਦਿਵਸ ਰਾਤ ਦੋ ਦਾਈ ਦਾਇਆ ਖੇਲੇ ਸਗਲ ਜਗਤ। ਇਹ ਦਿਨ ਰਾਤ ਵਿੱਚ ਪ੍ਰਭੂ ਪਰਮਾਤਮਾ ਹਰੀ ਖੇਲਦਾ ਰਹਿੰਦਾ, ਸਾਨੂੰ ਜਾਪਦਾ ਕਿ ਅਸੀਂ ਕਰਦੇ ਹਾਂ। ਇਹ ਬਚਨ ਕਰਦੇ ਹਨ ਮਹਾਰਾਜ, ਕਰੇ ਕਰਾਏ ਸਭ ਕਿਛ ਜਾਣੈ, ਨਾਨਕ ਸਾਇਰ ਇਵ ਕਹਿਆ। ਅਖੀਰਲੀ ਤੁਕ ਵਿੱਚ ਬਾਣੀ ਦੀ ਮਹਾਰਾਜ ਜੀ ਬਚਨ ਕਰਦੇ ਨੇ, ਹੇ ਪਾਧਾ ਜੀਓ, ਇਹ ਸ੍ਰਿਸ਼ਟੀ ਦਾ ਮਾਲਕ ਸਭ ਕੁਛ ਕਰਨ ਕਰਾਵਣ ਹੈ। ਕਰੇ ਕਰਾਏ ਸਭ ਕਿਛ ਜਾਣੈ, ਉਹ ਸਾਰਾ ਕੁਛ ਕਰਦਾ ਵੀ ਏ, ਕਰਾਂਦਾ ਵੀ ਏ, ਸਭ ਕਿਛ ਜਾਣਦਾ ਵੀ ਏ, ਸਭ ਕਿਛ ਜਾਣੈ। ਨਾਨਕ ਸਾਇਰ, ਮਹਾਰਾਜ ਜੀ ਕਹਿੰਦੇ ਸ਼ਾਇਰ ਬਣ ਕੇ ਮਹਾਰਾਜ ਜੀ, ਲੇਖਕ ਬਣ ਕੇ ਮਹਾਰਾਜ ਜੀ ਬਚਨ ਕਰਦੇ ਹਨ। ਨਾਨਕ ਲੇਖਕ ਇਵ ਕਹਿਆ, ਕਹਿੰਦੇ ਅਸੀਂ ਇਹ ਲਿਖਣਾ ਕਰਦੇ ਹਾਂ। ਮਹਾਰਾਜ ਜੀ ਕਹਿੰਦੇ ਇਹ ਲੇਖਕ ਸ਼ਾਇਰ ਇਵ ਕਹਿਆ, ਨਾਨਕ ਸ਼ਾਇਰ ਤੋਂ ਭਾਵ ਹੁੰਦਾ ਲੇਖਕ। ਮਹਾਰਾਜ ਜੀ ਕਹਿੰਦੇ ਅਸੀਂ ਇਹ ਅਕਸ਼ਰ ਲਿਖਣਾ ਕਰਦੇ ਹਾਂ, 35 ਅਕਸ਼ਰਾਂ ਦੁਆਰਾ ਉਪਦੇਸ਼ ਬਖਸ਼ਦੇ ਹਾਂ। ਇਹ ਸੀ ਬਾਣੀ, ਪੱਟੀ ਲਿਖੀ ਬਾਣੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਦੀ ਬਾਣੀ ਹੈ। ਜਿਸ ਵੇਲੇ ਪਾਧਾ ਜੀ ਨਾਲ ਮਹਾਰਾਜ ਜੀ ਨੇ ਚਰਚਾ ਕੀਤੀ, ਜਿਸ ਕੋਲ ਮਹਿਤਾ ਕਾਲੂ ਜੀ ਨੇ ਪਿਤਾ ਜੀ ਨੇ ਭੇਜਿਆ ਪੜ੍ਹਨ ਵਾਸਤੇ, ਉਸ ਵੇਲੇ ਚਰਚਾ ਦੇਖੋ ਕੀਤੀ ਮਹਾਰਾਜ ਨੇ, ਪਾਧੇ ਦੇ ਕਪਾਟ ਖੋਲ੍ਹਤੇ। ਪਾਧਾ ਜੀ ਪੰਡਤ ਸਨ, ਬਹੁਤ ਗਿਆਨਵਾਨ ਸਨ।
ਤੇ ਬੱਚਿਆਂ ਨੂੰ ਪੜ੍ਹਾਉਂਦੇ ਸੀ, ਪਰ ਮਹਾਰਾਜ ਜੀ ਤਾਂ ਪੜ੍ਹੇ ਪੜ੍ਹਾਏ ਸੀ। ਜਿਸ ਵੇਲੇ ਇੰਨਾ ਕੁਝ ਸੁਣਿਆ ਨਾ ਪਾਧਾ ਜੀ ਨੇ, ਜਾ ਕੇ ਮਹਿਤਾ ਕਾਲੂ ਅੱਗੇ ਹੱਥ ਜੋੜ ਤੇ ਕਹਿੰਦੇ, ਤੁਹਾਡਾ ਪੁੱਤਰ ਤਾਂ ਮਹਾਰਾਜ ਪੜ੍ਹਿਆ ਪੜ੍ਹਾਇਆ। ਮਹਿਤਾ ਜੀ, ਤੁਹਾਡਾ ਸਪੁੱਤਰ ਕੋਈ ਆਮ ਸਪੁੱਤਰ ਨਹੀਂ ਹੈ, ਆਮ ਬੇਟਾ ਨਹੀਂ ਹੈ, ਆਪ ਦੁਨਿਆਵੀ ਬੱਚਾ ਨਹੀਂ ਹੈ, ਇਹ ਤਾਂ ਸਾਨੂੰ ਪੜ੍ਹਾਤਾ ਇਹਨਾਂ। ਅਸੀਂ ਜੋ ਕੁਝ ਇਹਨਾਂ ਨੂੰ ਕਹਿੰਦੇ ਹਾਂ, ਅੱਗੋਂ ਉਸੇ ਵਕਤ ਪਹਿਲੋਂ ਹੀ ਇਹਨਾਂ ਕੋਲ ਜਵਾਬ ਹੁੰਦਾ ਹੈ। ਇਸ ਕਰਕੇ ਬੇਨਤੀ ਹੈ ਕਿ ਅਸੀਂ ਇਹਨੂੰ ਨਹੀਂ ਪੜ੍ਹਾ ਸਕਦੇ। ਬੇਨਤੀ ਕਰਤੀ ਪਾਧਾ ਜੀ ਨੇ। ਇਹ ਮਹਾਰਾਜ ਜੀ ਦੇ ਉਸ ਵੇਲੇ ਦੀ ਉਚਾਰਨ ਕੀਤੀ ਹੋਈ ਬਾਣੀ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਕੱਲ੍ਹ ਨੂੰ ਤੀਜੇ ਪਾਤਸ਼ਾਹ ਜੀ ਦੀ ਅੱਗੇ ਪੱਟੀ ਬਾਣੀ ਤੀਜੇ ਪਾਤਸ਼ਾਹ ਦੀ ਵੀ ਹੈ, ਉਸ ਆਰੰਭ ਹੋਏਗੀ। ਮਹਾਰਾਜ ਜੀ ਕਿਰਪਾ ਕਰਨ, ਬਾਣੀ ਵਿਚਾਰਦੇ ਜੀ। ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।